ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਪਸ਼ਨ ਟਰੇਡ ਸੈਟਅਪ ਬਾਰੇ। ਇੱਕ ਇਹੋ ਜਿਹਾ ਸੈਟਅਪ ਤੁਹਾਨੂੰ ਦਵਾਂਗੇ ਜਿਹਦੇ ਨਾਲ ਛੋਟੇ ਸਟਾਪ ਲਾਸ ਤੇ ਵੱਡਾ ਪ੍ਰੋਫਿਟ ਕਰ ਸਕਦੇ ਹਾਂ ਤੇ ਜਿਹੜਾ ਲਗਭਗ ਮਤਲਬ ਕਿ ਆਲਮੋਸਟ ਆਲਮੋਸਟ ਹਰ ਦਿਨ ਬਣਦਾ ਹੀ ਬਣਦਾ ਹੈ, ਠੀਕ ਆ। ਤੇ ਇਹਦਾ ਮਤਲਬ ਇਹ ਨਹੀਂ ਕਿ ਇਹ ਫੇਲ ਨਹੀਂ ਹੁੰਦਾ, ਫੇਲ ਵੀ ਹੋਵੇਗਾ, ਪਰ ਇਹਦੀ ਐਕੂਰੇਸੀ ਲਗਭਗ ਤੁਸੀਂ ਨੱਬੇ ਪਚਾਨਵੇਂ ਪਰਸੈਂਟ ਤੱਕ ਲੈ ਸਕਦੇ ਹੋ, ਠੀਕ ਹੈ। ਤੇ ਤੁਸੀਂ ਇਸ ਤੇ ਟ੍ਰੇਡ ਕਿਵੇਂ ਕਰਨੀ ਹੈ, ਕਾਲ ਸਾਈਡ ਵੀ ਟ੍ਰੇਡ ਕਰ ਸਕਦੇ ਜੋ, ਪੁੱਟ ਸਾਈਡ ਵੀ ਟ੍ਰੇਡ ਕਰ ਸਕਦੇ ਜੋ, ਸਟਾਪ ਲਾਸ ਕਿਵੇਂ ਲਗਾਉਣਾ, ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਵਾਂਗੇ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਕਿ ਨਿਫਟੀ ਦੇ ਵਿੱਚ ਮਤਲਬ ਜਦੋਂ ਵੀ ਤੁਸੀਂ ਟ੍ਰੇਡ ਕਰਦੇ ਜੋ, ਕਿਸੇ ਵੀ ਸੈਟਅਪ ਤੇ ਟ੍ਰੇਡ ਕਰਦੇ ਜੋ, ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਨਿਫਟੀ ਮਤਲਬ ਕਿ ਡੇ ਟਾਈਮ ਫਰੇਮ ਤੇ ਕੀ ਕਰ ਰਹੀ ਹੈ, ਠੀਕ ਹੈ। ਇੱਥੇ ਦੇਖੋ ਕਿ ਨਿਫਟੀ ਜਿਵੇਂ ਮੰਨ ਲਓ ਕਿ ਡੇ ਟਾਈਮ ਫਰੇਮ ਤੇ ਇੱਥੇ ਉੱਤੇ ਆ ਰਹੀ ਸੀ, ਉਸ ਤੋਂ ਬਾਅਦ ਦੇਖੋ ਕਿ ਆ ਕਿੰਨੇ ਕੈਂਡਲ ਇੱਕ ਹੀ ਜਗ੍ਹਾ ਤੇ ਬਣੇ। ਇਸ ਨੂੰ ਕਹਿੰਦੇ ਆ ਕਿ ਨਿਫਟੀ ਰੇਂਜ ਦੇ ਵਿੱਚ ਫਸੀ ਆ, ਆਹ ਟ੍ਰੈਂਡ ਆ, ਠੀਕ ਹੈ, ਉੱਤੇ ਨੂੰ ਜਾ ਰਹੀ ਹੈ, ਉਸ ਤੋਂ ਬਾਅਦ ਰੇਂਜ ਦੇ ਵਿੱਚ ਫਸੀ ਆ, ਹੁਣ ਉਸ ਤੋਂ ਬਾਅਦ ਫਿਰ ਤੋਂ ਮਤਲਬ ਕਿ ਇੱਕ ਟ੍ਰੈਂਡ ਦੇ ਵਿੱਚ ਜਾ ਰਹੀ ਹੈ। ਮਤਲਬ ਕੀ ਹੈ ਕਿ ਆਪਣਾ ਅਪ ਟ੍ਰੈਂਡ ਆ, ਠੀਕ ਹੈ। ਮਤਲਬ ਕਿ ਜਿਸ ਪਾਸੇ ਟ੍ਰੈਂਡ ਆ ਉਸ ਪਾਸੇ ਸੈਟਅਪ ਨੂੰ ਵਰਤੋਗੇ ਤੇ ਤੁਸੀਂ ਮੈਕਸਿਮਮ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹੋ, ਠੀਕ ਹੈ। ਛੋਟੇ ਸਟਾਪ ਲਾਸ ਤੇ ਟ੍ਰੈਂਡ ਦੇ ਖਿਲਾਫ ਵੀ ਤੁਹਾਨੂੰ ਵਧੀਆ ਰਿਸਕ ਰਿਵਾਰਡ ਮਿਲ ਜਾਂਦਾ ਹੈ, ਠੀਕ ਹੈ। ਪਰ ਇਹ ਚੀਜ਼ ਹਮੇਸ਼ਾ ਧਿਆਨ ਰੱਖਣੀ ਕਿ ਤੁਹਾਡੇ ਤੁਸੀਂ ਇਹ ਦੇਖਣਾ ਹੈ ਕਿ ਟ੍ਰੈਂਡ ਕੀ ਚੱਲ ਰਿਹਾ। ਜੇ ਟ੍ਰੈਂਡ ਤੁਹਾਨੂੰ ਪਤਾ ਆ ਤੇ ਜਿਹੜੀ ਤੁਹਾਨੂੰ ਟ੍ਰੇਡ ਕਰਨ ਦੇ ਵਿੱਚ ਹੋਰ ਆਸਾਨੀ ਹੋਵੇਗੀ, ਤੇ ਜੇ ਟ੍ਰੈਂਡ ਦੇ ਨਾਲ ਮਤਲਬ ਕਿ ਉਹ ਸੈਟਅਪ ਮਿਲਦਾ ਹੈ ਤੇ ਫਿਰ ਹੋਰ ਬੈਸਟ ਹੋਵੇਗਾ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਇਸ ਤੇ ਪਲਾਨ ਕਰ ਸਕਦੇ ਹੋ। ਹਮੇਸ਼ਾ ਤਿੰਨ ਟ੍ਰੈਂਡ ਹੁੰਦੇ ਆ, ਠੀਕ ਹੈ, ਅਪ ਟ੍ਰੈਂਡ, ਡਾਊਨ ਟ੍ਰੈਂਡ ਤੇ ਇੱਕ ਆਹ ਟ੍ਰੈਂਡ ਹੁੰਦਾ ਜਿੱਥੇ ਮਤਲਬ ਕਿ ਦੋਨਾਂ ਸਾਈਡ ਤੇ ਮੂਵ ਆਉਂਦੇ ਰਹਿੰਦੇ ਆ, ਅਪ ਡਾਊਨ, ਮਤਲਬ ਕਿ ਇੱਕ ਰੇਂਜ ਦੇ ਵਿੱਚ ਨਿਫਟੀ ਫਸੀ ਰਹਿੰਦੀ ਕਾਫੀ ਦਿਨ ਤੱਕ। ਜਿਵੇਂ ਦੇਖੋ ਕਿ ਇੱਥੇ ਵੀ ਪਹਿਲਾਂ ਸੀ, ਠੀਕ ਹੈ। ਦੇਖੋ ਜਿਵੇਂ ਇੱਥੇ ਡਾਊਨ ਟ੍ਰੈਂਡ ਚੱਲ ਰਿਹਾ ਸੀ, ਇੱਥੇ ਦੇਖੋ ਕਾਫੀ ਦਿਨ ਇੱਕ ਹੀ ਜਗ੍ਹਾ, ਉਸ ਤੋਂ ਬਾਅਦ ਫਿਰ ਤੋਂ ਮਾਰਕੀਟ ਨੇ ਬ੍ਰੇਕ ਡਾਊਨ ਕੀਤਾ ਤੇ ਇੱਕ ਕੰਟੀਨਿਊ ਡਾਊਨ ਟ੍ਰੈਂਡ ਰਿਹਾ। ਹੁਣ ਦੇਖੋ ਜਿਵੇਂ ਅਪ ਟ੍ਰੈਂਡ ਚੱਲ ਰਿਹਾ, ਠੀਕ ਹੈ। ਇਹ ਚੀਜ਼ ਹਮੇਸ਼ਾ ਡੇ ਟਾਈਮ ਫਰੇਮ ਤੇ ਤੁਸੀਂ ਦੇਖਿਆ ਕਰੋ ਟ੍ਰੇਡ ਕਰਨ ਤੋਂ ਪਹਿਲਾਂ ਕਿਸੇ ਵੀ ਸੈਟਅਪ ਤੇ ਕਰਦੇ ਹੋ। ਉਸ ਤੋਂ ਬਾਅਦ ਕਰਨਾ ਕੀ ਹੈ, ਟਾਈਮ ਫਰੇਮ ਆਪਾਂ ਕਰਨਾ ਹੈ ਪੰਦਰਾਂ ਮਿੰਟ ਦਾ, ਠੀਕ ਹੈ। ਹੋਰ ਕੋਈ ਵੀ ਟਾਈਮ ਫਰੇਮ ਇਹਦੇ ਵਿੱਚ ਨਹੀਂ ਚੱਲੇਗਾ, ਠੀਕ ਹੈ। ਪੰਜ ਮਿੰਟ, ਤਿੰਨ ਮਿੰਟ ਕੋਈ ਨਹੀਂ ਚੱਲੇਗਾ, ਸਿਰਫ ਪੰਦਰਾਂ ਮਿੰਟ ਦਾ ਟਾਈਮ ਫਰੇਮ ਤੁਸੀਂ ਕਰਨਾ ਹੈ, ਠੀਕ ਹੈ। ਤੇ ਪੰਦਰਾਂ ਮਿੰਟ ਤੇ ਆਪਾਂ ਟ੍ਰੇਡ ਪੰਦਰਾਂ ਮਿੰਟ ਦਾ ਟਾਈਮ ਫਰੇਮ ਆਪਾਂ ਓਪਨ ਕਰ ਲਿਆ, ਠੀਕ ਹੈ। ਉਸ ਤੋਂ ਬਾਅਦ ਆ ਕਰਨਾ ਕੀ ਹੈ ਆਪਾਂ ਕਿ ਅਬ ਤੁਸੀਂ ਬਸ ਤਿੰਨ ਰੂਲ ਦੇਖਣੇ ਆ, ਠੀਕ ਹੈ। ਤਿੰਨ ਰੂਲ ਲਿਖ ਲਿਓ ਮੇਰੇ, ਠੀਕ ਹੈ। ਤਿੰਨ ਰੂਲ ਤੁਸੀਂ ਫੋਲੋ ਕਰਨੇ ਆ। ਜਿਵੇਂ ਦੇਖੋਗੇ ਨਿਫਟੀ ਉੱਤੇ ਨੂੰ ਜਾ ਰਹੀ ਹੈ, ਠੀਕ ਹੈ। ਜਿਵੇਂ ਆਪਾਂ ਗੱਲ ਕੀਤੀ ਕਿ ਟ੍ਰੈਂਡ ਅਪ ਦੇ ਵਿੱਚ ਉੱਤੇ ਨੂੰ ਜਾ ਰਹੀ ਹੈ, ਤੇ ਉੱਤੇ ਨੂੰ ਜਦੋਂ ਜਾ ਰਹੀ ਹੋਏਗੀ ਤੇ ਉਦੋਂ ਆਪਾਂ ਨੂੰ ਥੱਲੇ ਡਾਊਨ ਸਾਈਡ ਵਾਸਤੇ ਮਤਲਬ ਕਿ ਪੁੱਟ ਸਾਈਡ ਵਾਸਤੇ ਇਹ ਸੈਟਅਪ ਆਪਾਂ ਦੇਖ ਸਕਦੇ ਹਾਂ, ਠੀਕ ਹੈ। ਪਰ ਉਹ ਕੀ ਹੈ ਕਿ ਟ੍ਰੈਂਡ ਦੇ ਅਗੇਂਸਟ ਹੋਵੇਗਾ, ਠੀਕ ਹੈ। ਤੇ ਟ੍ਰੈਂਡ ਦੇ ਨਾਲ ਕੀ ਹੋਏਗਾ ਕਿ ਜਦੋਂ ਮਤਲਬ ਕਿ ਡਿਪ ਆਵੇਗੀ, ਜਿਸ ਤਰ੍ਹਾਂ ਦੇਖੋ ਕਿ ਇੱਥੇ ਮਾਰਕੀਟ ਮਤਲਬ ਕਿ ਥੱਲੇ ਆਈ ਤੇ ਉਸ ਤੋਂ ਬਾਅਦ ਆ ਟ੍ਰੈਂਡ ਦੇ ਨਾਲ ਅਪ ਸਾਈਡ ਦਾ ਸੈਟਅਪ ਬਣਿਆ, ਠੀਕ ਹੈ। ਇਸ ਤਰ੍ਹਾਂ ਅਪ ਸਾਈਡ ਦਾ ਸੈਟਅਪ ਬਣੇਗਾ, ਠੀਕ ਹੈ। ਸਮਝ ਲੱਗ ਗਈ ਹੋਵੇਗੀ ਤੁਹਾਨੂੰ ਗੱਲ, ਠੀਕ ਹੈ। ਟ੍ਰੈਂਡ ਦੇ ਨਾਲ ਮਤਲਬ ਕਿ ਜਿਸ ਤਰ੍ਹਾਂ ਮਾਰਕੀਟ ਉੱਤੇ ਜਾ ਰਹੀ ਹੈ ਤੇ ਉੱਥੇ ਜੇ ਮਤਲਬ ਕਿ ਸੈਟਅਪ ਬਣੇਗਾ ਤੇ ਆਪਾਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਾਂਗੇ, ਠੀਕ ਹੈ। ਤੇ ਉੱਥੇ ਕੀ ਕਰੋਗੇ ਤੁਸੀਂ, ਸਟਾਪ ਲਾਸ ਛੋਟਾ ਰੱਖੋਗੇ, ਠੀਕ ਹੈ। ਤੇ ਜੇ ਮਤਲਬ ਕਿ ਨਿਫਟੀ ਉੱਤੇ ਜਾ ਕੇ ਜਿਸ ਤਰ੍ਹਾਂ ਇੱਥੇ ਡਿਪ ਆਈ ਆ, ਇੱਥੇ ਸੈਟਅਪ ਬਣਦਾ ਤੇ ਇੱਥੇ ਤੁਸੀਂ ਟਾਰਗੇਟ ਥੋੜ੍ਹਾ ਜਿਹਾ ਵੱਡਾ ਰੱਖ ਸਕਦੇ ਹੋ, ਠੀਕ ਹੈ। ਤੇ ਜਿਹੜਾ ਟ੍ਰੈਂਡ ਦੇ ਅਗੇਂਸਟ ਉੱਥੇ ਵੀ ਇੱਕ ਤਿੰਨ, ਇੱਕ ਦੋ ਤੱਕ ਟਾਰਗੇਟ ਮਿਲ ਜਾਂਦਾ ਹੈ, ਪਰ ਮਿਨੀਮਮ ਤੁਸੀਂ ਇੱਕ ਦੋ ਰੱਖ ਸਕਦੇ ਹੋ, ਠੀਕ ਹੈ।
ਤੇ ਜੇ ਮੰਨ ਲਓ ਕਿ ਨਿਫਟੀ ਦਾ ਟ੍ਰੈਂਡ ਡਾਊਨ ਹੈ, ਠੀਕ ਹੈ, ਉੱਥੇ ਤੁਸੀਂ ਮਤਲਬ ਕਿ ਅਪ ਸਾਈਡ ਦਾ ਜੇ ਸੈਟਅਪ ਬਣਦਾ ਤੇ ਉਹ ਟ੍ਰੈਂਡ ਦੇ ਖਿਲਾਫ ਹੋਵੇਗਾ ਤੁਹਾਡਾ, ਠੀਕ ਹੈ। ਤੇ ਜੇ ਮਤਲਬ ਕਿ ਜਿਵੇਂ ਟ੍ਰੈਂਡ ਡਾਊਨ ਚੱਲ ਰਿਹਾ, ਥੋੜ੍ਹੀ ਜਿਹੀ ਥੱਲੇ ਆਈ, ਉਸ ਤੋਂ ਬਾਅਦ ਉੱਤੇ ਗਈ, ਠੀਕ ਹੈ, ਉੱਥੇ ਬਣਦਾ ਹੈ ਤੇ ਉਹ ਟ੍ਰੈਂਡ ਦੇ ਨਾਲ ਸੈਟਅਪ ਬਣੇਗਾ, ਉੱਥੇ ਤੁਸੀਂ ਵੱਡੇ ਟਾਰਗੇਟ ਵਾਸਤੇ ਜਾ ਸਕਦੇ ਹੋ। ਇਹ ਚੀਜ਼ਾਂ ਸਮਝ ਆ ਗਈਆਂ ਹੋਣਗੀਆਂ, ਠੀਕ ਹੈ। ਜੇ ਕੋਈ ਚੀਜ਼ ਸਮਝ ਨਹੀਂ ਆਈ ਤੇ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ, ਆਪਾਂ ਰਿਪਲਾਈ ਕਰ ਦੇਵਾਂਗੇ, ਠੀਕ ਹੈ। ਤੇ ਹੁਣ ਆਪਾਂ ਕੀ ਦੇਖਣਾ ਹੈ? ਜਿਵੇਂ ਦੇਖੋਗੇ ਇੱਥੇ ਤੁਸੀਂ ਕੱਲ੍ਹ ਵੀ ਪੂਰਾ ਦਿਨ ਦੇਖੋਗੇ, ਠੀਕ ਹੈ, ਧਿਆਨ ਨਾਲ ਚਾਰਟ ਨੂੰ ਦੇਖਿਆ ਕਰੋ, ਸਾਰਾ ਕੁਝ ਚਾਰਟ ਦੇ ਵਿੱਚ ਹੀ ਆ, ਹੋਰ ਕਿਤੇ ਕੁਝ ਨਹੀਂ ਹੈਗਾ। ਕਿਸੇ ਵੀ ਇੰਡੀਕੇਟਰ ਨੂੰ ਦੇਖਣ ਤੋਂ ਪਹਿਲਾਂ ਚਾਰਟ ਸਭ ਤੋਂ ਜ਼ਰੂਰੀ ਹੈ, ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ, ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ ਉਹ ਚਾਰਟ ਹੈ, ਠੀਕ ਹੈ। ਹੁਣ ਦੇਖੋ ਇੱਥੋਂ ਮਤਲਬ ਕਿ ਜਿਹੜਾ ਆਪਣਾ ਟ੍ਰੈਂਡ ਸਟਾਰਟ ਹੋਇਆ ਸੀ, ਠੀਕ ਹੈ, ਆਹ ਦੇਖੋ ਪੰਦਰਾਂ ਮਿੰਟ ਦਾ ਕੈਂਡਲ, ਠੀਕ ਹੈ, ਨੈਕਸਟ ਕੈਂਡਲ ਨੇ ਉਹਦੇ ਉੱਤੇ ਹਾਈ ਦੇ ਉੱਤੇ ਕਲੋਜ਼ ਕੀਤਾ, ਉਹਦਾ ਲੋ ਬ੍ਰੇਕ ਨਹੀਂ ਕੀਤਾ। ਬਸ ਆਪਾਂ ਇਹੋ ਦੇਖਣਾ, ਠੀਕ ਹੈ, ਇਹੋ ਹੀ ਆਪਾਂ ਸੈਟਅਪ ਦੇਖਣਾ ਹੈ, ਠੀਕ ਹੈ, ਕਿ ਜਿਵੇਂ ਪੰਦਰਾਂ ਮਿੰਟ ਦਾ ਕੈਂਡਲ ਹੈ ਤੇ ਨੈਕਸਟ ਕੈਂਡਲ ਉਹਦੇ ਹਾਈ ਦੇ ਉੱਤੇ ਕਲੋਜ਼ ਕਰ ਜਾਵੇ, ਠੀਕ ਹੈ, ਉੱਥੇ ਆਪਣਾ ਮਤਲਬ ਕਿ ਸੈਟਅਪ ਬਣ ਗਿਆ ਕਾਲ ਸਾਈਡ ਦਾ। ਉਸ ਤੋਂ ਬਾਅਦ ਆਪਾਂ ਟ੍ਰੇਡ ਕਿਵੇਂ ਕਰਨੀ ਆ? ਟ੍ਰੇਡ ਲਈ ਆਪਾਂ ਵੇਟ ਕਰਨਾ ਹੈ, ਠੀਕ ਹੈ। ਟ੍ਰੇਡ ਲਈ ਆਪਾਂ ਕੀ ਕਰਨਾ ਹੈ ਕਿ ਇੱਥੋਂ ਤੁਸੀਂ ਮਤਲਬ ਕਿ ਜਿਹੜਾ ਤੁਹਾਡਾ ਹੋਏਗਾ ਹੋਰੀਜੈਂਟਲ ਲਾਈਨ, ਠੀਕ ਹੈ, ਤੁਸੀਂ ਹੋਰੀਜੈਂਟਲ ਲਾਈਨ ਲਗਾ ਲੈਣੀ ਹੈ, ਠੀਕ ਹੈ, ਜਿਹੜਾ ਜਿਹੜੇ ਕੈਂਡਲ ਦੇ ਉੱਤੇ ਨੈਕਸਟ ਕੈਂਡਲ ਕਲੋਜ਼ ਹੋਇਆ, ਠੀਕ ਹੈ।
ਮੈਂ ਸਾਰੇ।
ਜਿਵੇਂ ਦੇਖੋ ਕਿ ਜਿਹੜੇ ਕੈਂਡਲ ਦੇ ਉੱਤੇ ਨੈਕਸਟ ਕੈਂਡਲ ਕਲੋਜ਼ ਹੋਇਆ, ਠੀਕ ਹੈ, ਆਹ ਜਿਹੜਾ ਕੈਂਡਲ ਆਪਣਾ ਗ੍ਰੀਨ ਸੀ, ਠੀਕ ਹੈ, ਇਸ ਕੈਂਡਲ ਦੇ ਉੱਤੇ ਨੈਕਸਟ ਕੈਂਡਲ ਨੇ ਕਲੋਜ਼ ਕੀਤਾ ਹੈ ਤੇ ਇਹਦਾ ਲੋ ਬ੍ਰੇਕ ਨਹੀਂ ਕੀਤਾ, ਠੀਕ ਹੈ, ਇਹ ਇਸ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ, ਇਹਦੇ ਉੱਤੇ ਕਲੋਜ਼ ਕਰ, ਇਹ ਆਪਣਾ ਸੈਟਅਪ ਬਣ ਗਿਆ, ਠੀਕ ਹੈ। ਹੁਣ ਆਪਾਂ ਉਸ ਤੋਂ ਬਾਅਦ ਟ੍ਰੇਡ ਨਹੀਂ ਕਰਨੀ, ਆਪਾਂ ਵੇਟ ਕਰਨਾ ਆ ਕਿ ਮਾਰਕੀਟ ਉੱਤੇ ਜਿਵੇਂ ਦੇਖੋ ਕਿ ਆਹ ਕੈਂਡਲ ਕਲੋਜ਼ ਹੋ ਗਿਆ, ਉਸ ਤੋਂ ਬਾਅਦ ਜਿਹੜਾ ਤੀਸਰਾ ਕੈਂਡਲ ਉਹ ਵੀ ਉਹ ਉਹ ਥੱਲੇ ਆ ਸਕਦਾ ਹੈ, ਠੀਕ ਹੈ, ਹੋ ਸਕਦਾ ਚੌਥਾ ਥੱਲੇ ਆਵੇ, ਕੋਈ ਵੀ ਕੈਂਡਲ ਮਤਲਬ ਕਿ ਥੱਲੇ ਆ ਸਕਦਾ, ਪੰਜਵਾਂ ਆ ਸਕਦਾ, ਦਸਵਾਂ ਆ ਸਕਦਾ, ਠੀਕ ਹੈ। ਇੱਥੇ ਆਪਣੀ ਐਂਟਰੀ ਨਹੀਂ ਬਣੇਗੀ। ਜਦੋਂ ਹੀ ਮਤਲਬ ਕਿ ਥੱਲੇ ਆ ਕੇ ਆ ਜਿਹੜਾ ਪਹਿਲੇ ਪਹਿਲੇ ਕੈਂਡਲ ਦਾ ਕਲੋਜ਼ਿੰਗ ਪ੍ਰਾਈਸ ਹੋਵੇਗਾ, ਠੀਕ ਹੈ, ਤੁਸੀਂ ਆਹ ਲਾਈਨ ਜਿਹੜੀ ਲਗਾਉਣੀ ਹੈ ਕਲੋਜ਼ਿੰਗ ਪ੍ਰਾਈਸ ਤੇ ਲਗਾਉਣੀ ਹੈ, ਠੀਕ ਹੈ, ਕਲੋਜ਼ ਜਿੱਥੇ ਹੋਇਆ ਹੋਵੇਗਾ, ਭਾਵੇਂ ਉਹ ਰੈੱਡ ਕੈਂਡਲ ਹੋਵੇ ਭਾਵੇਂ ਗ੍ਰੀਨ ਹੋਵੇ, ਉੱਥੇ ਲਾਈਨ ਲਗਾਉਣੀ ਹੈ। ਤੇ ਜਿਉਂ ਹੀ ਉਸ ਨੂੰ ਟੱਚ ਕਰੇਗਾ, ਜਿਉਂ ਹੀ ਮਾਰਕੀਟ ਮਤਲਬ ਕਿ ਚੌਥਾ ਪੰਜਵਾਂ ਕੋਈ ਵੀ ਕੈਂਡਲ ਅੱਗੇ ਬਾਅਦ ਦੇ ਵਿੱਚ ਆ ਕੇ ਉਸ ਨੂੰ ਟੱਚ ਕਰੇਗਾ, ਮਤਲਬ ਉਸੇ ਦਿਨ ਜਿਸ ਦਿਨ ਤੁਸੀਂ ਟ੍ਰੇਡ ਕਰਨੀ ਹੈ, ਨੈਕਸਟ ਡੇ ਡੇ ਨਹੀਂ ਦੇਖਣਾ, ਠੀਕ ਹੈ, ਉਸ ਨੂੰ ਟੱਚ ਕਰੇਗਾ, ਉੱਥੇ ਤੁਸੀਂ ਐਂਟਰੀ ਪਲਾਨ ਕਰੋਗੇ ਕਾਲ ਸਾਈਡ ਦੀ ਤੇ ਇਹਦੇ ਥੱਲੇ ਸਟਾਪ ਲਾਸ ਲਗਾਓਗੇ, ਠੀਕ ਹੈ, ਇਹਦੇ ਥੱਲੇ ਸਟਾਪ ਲਾਸ ਲਗਾਓਗੇ।
ਕਰੋ ਦੋ
ਤੇ ਇਹਦੇ ਵਿੱਚ ਸਟਾਪ ਲਾਸ ਜਿਹੜਾ ਬਣਦਾ ਹੈ ਮੈਕਸਿਮਮ ਤੁਹਾਡਾ ਬਣੇਗਾ ਸੱਤ ਜਾਂ ਅੱਠ ਪੁਆਇੰਟਾਂ ਦਾ ਜਾਂ ਫਿਰ ਦਸ ਪੁਆਇੰਟਾਂ ਦਾ, ਠੀਕ ਹੈ। ਅੱਜ ਮੈਂ ਜਿਹੜੀ ਸਵੇਰੇ ਟ੍ਰੇਡ ਕੀਤੀ ਸੀ ਇਸੇ ਸੈਟਅਪ ਤੇ, ਉਹਦੇ ਵਿੱਚ ਲਗਭਗ ਪੰਜ ਪੁਆਇੰਟਾਂ ਦਾ ਆਪਣਾ ਸੈਟਅਪ ਬਣਿਆ ਸੀ, ਕਿਉਂਕਿ Moving average ਵਾਲਾ ਮੇਰਾ ਸੈਟਅਪ ਨਿਕਲ ਗਿਆ ਸੀ, ਬਾਅਦ ਦੇ ਵਿੱਚ ਮੈਂ ਇਸ ਤੇ ਟ੍ਰੇਡ ਕੀਤੀ ਸੀ, ਠੀਕ ਹੈ। ਮਤਲਬ ਕਿ ਸੈਟਅਪ ਬਣਨ ਤੋਂ ਬਾਅਦ ਤੁਸੀਂ ਪਹਿਲੇ ਕੈਂਡਲ ਦੀ ਕਲੋਜ਼ਿੰਗ ਪ੍ਰਾਈਸ ਤੱਕ ਉਸ ਨੂੰ ਆਉਣ ਦੇਣਾ ਹੈ, ਠੀਕ ਹੈ। ਮੈਂ ਅੱਗੇ ਇਹਦੀ ਇਹਦੀ ਐਗਜ਼ਾਮਪਲ ਵੀ ਤੁਹਾਨੂੰ ਦਿਖਾਵਾਂਗਾ, ਠੀਕ ਹੈ। ਜਿਹੜਾ ਵੀ ਤੁਸੀਂ ਸਟ੍ਰਾਈਕ ਪ੍ਰਾਈਸ ਲੈਣਾ ਉਹਦੇ ਵਿੱਚ ਸਿਸਟਮ 'ਚ ਸਟਾਪ ਲਾਸ ਲਗਾਉਣਾ ਹੈ, ਠੀਕ ਹੈ। ਇਹ ਚੀਜ਼ ਮੇਰੇ ਧਿਆਨ ਰੱਖਿਓ, ਉਹਦੇ ਵਿੱਚ ਜੋ ਲੋ ਬਣਿਆ ਹੋਵੇਗਾ, ਠੀਕ ਹੈ, ਮਤਲਬ ਕਿ ਆਪਾਂ ਜਿਵੇਂ ਦੇਖੋ ਕਿ ਆ ਪੰਦਰਾਂ ਮਿੰਟ ਦਾ ਕੈਂਡਲ ਜਿੰਨੇ ਵਜੇ ਬਣਿਆ ਹੋਵੇਗਾ ਇੱਥੇ, ਠੀਕ ਹੈ, ਉਹਦੇ ਵਿੱਚ ਜੋ ਲੋ ਬਣਿਆ ਹੋਵੇਗਾ ਉੱਥੇ ਤੁਸੀਂ ਸਟਾਪ ਲਾਸ ਲਗਾਓਗੇ ਤੇ ਐਂਟਰੀ ਤੁਸੀਂ ਮਤਲਬ ਕਿ ਇਹਦੇ ਹਿਸਾਬ ਨਾਲ ਜਿਉਂ ਇਹਨੂੰ ਟੱਚ ਕਰੇਗਾ ਉਦੋਂ ਕਰ ਲਵੋਗੇ, ਠੀਕ ਹੈ। ਤੇ ਬਾਅਦ ਦੇ ਵਿੱਚ ਟਾਰਗੇਟ ਲਈ ਤੁਸੀਂ ਇੱਕ ਦੋ, ਇੱਕ ਤਿੰਨ ਜਾ ਸਕਦੇ ਜੋ, ਠੀਕ ਹੈ। ਇਹਦੀ ਮੈਂ ਐਗਜ਼ਾਮਪਲ ਵੀ ਦਿਖਾਵਾਂਗਾ। ਹੁਣ ਦੇਖੋ ਕਿ ਇਸ ਜਗ੍ਹਾ ਤੇ ਬਹੁਤ ਸਾਰੇ ਲੋਕਾਂ ਦੇ ਕੁਐਸਚਨ ਹੋਣਗੇ, ਕੁਐਸਚਨ ਤੁਸੀਂ ਕਰਿਆ ਵੀ ਕਰੋ ਜਿਹੜੀ ਚੀਜ਼ ਨਹੀਂ ਸਮਝ ਲੱਗਦੀ। ਤੇ ਇੱਥੇ ਦੇਖੋ ਕਿ ਦੁਬਾਰਾ ਮਾਰਕੀਟ ਇੱਥੇ ਨਹੀਂ ਆਈ, ਇੱਥੇ ਆਪਾਂ ਨੂੰ ਐਂਟਰੀ ਨਹੀਂ ਮਿਲੀ, ਪਰ ਆਪਾਂ ਜ਼ਬਰਦਸਤੀ ਨਹੀਂ ਕਰਨੀ। ਟਾਰਗੇਟ ਹੁਣ ਦੇਖੋ ਕਿ ਇੱਥੇ ਵੀ ਦੇਖਣ ਨੂੰ ਮਿਲ ਗਏ, ਠੀਕ ਹੈ, ਪਰ ਇੱਥੇ ਮਤਲਬ ਕਿ ਆਪਣਾ ਕੋਈ ਹੋਰ ਸੈਟਅਪ, ਜਿਸ ਤਰ੍ਹਾਂ ਮੈਂ ਟ੍ਰੇਡ ਤੁਹਾਨੂੰ ਦਿੱਤੀ ਵੀ ਸੀ Moving average ਵਾਲਾ, ਉਹ ਬਣਿਆ ਹੋਵੇਗਾ, ਉਸ ਤੇ ਤੁਸੀਂ ਪਲਾਨ ਕਰ ਸਕਦੇ ਹੋ, ਠੀਕ ਹੈ। ਪਰ ਜਿਹੜਾ ਹੁਣ ਮੈਂ ਸੈਟਅਪ ਦੀ ਗੱਲ ਕਰ ਰਿਹਾ, ਉਹਦੇ ਵਿੱਚ ਆਪਾਂ ਦੁਬਾਰਾ ਮਾਰਕੀਟ ਨੂੰ ਥੱਲੇ ਆਉਣ ਦਾ ਵੇਟ ਕਰਨਾ ਹੀ ਕਰਨਾ ਹੈ, ਨਹੀਂ ਤੇ ਟ੍ਰੇਡ ਨਹੀਂ ਕਰਨੀ, ਕਿਉਂਕਿ ਆਪਾਂ ਸਟਾਪ ਲਾਸ ਛੋਟਾ ਕਰਨਾ ਹੈ। ਜੇ ਦੇਖੋ ਤੁਸੀਂ ਇੱਥੇ ਕਲੋਜ਼ ਹੋਣ ਤੇ ਇੱਥੇ ਐਂਟਰੀ ਕਰੋਗੇ ਤੇ ਬਹੁਤ ਵੱਡਾ ਸਟਾਪ ਲਾਸ ਹਿੱਟ ਹੋਵੇਗਾ ਤੇ ਮਾਰਕੀਟ ਮੈਕਸਿਮਮ ਟਾਈਮ ਦੁਬਾਰਾ ਥੱਲੇ ਆਉਂਦੀ ਹੀ ਆਉਂਦੀ ਹੈ, ਠੀਕ ਹੈ। ਤੇ ਹੁਣ ਅੱਜ ਦੀ ਗੱਲ ਕਰਦੇ ਹਾਂ, ਠੀਕ ਹੈ। ਹੁਣ ਦੇਖੋ ਇੱਥੇ ਕੰਟੀਨਿਊ ਕਦੇ ਵੀ ਮਤਲਬ ਕਿ ਮਤਲਬ ਕਿ ਕੈਂਡਲ ਪਿਛਲੇ ਕੈਂਡਲ ਦੇ ਲੋ ਦੇ ਥੱਲੇ ਕਲੋਜ਼ ਨਹੀਂ ਹੋਇਆ, ਠੀਕ ਹੈ। ਮਤਲਬ ਕਿ ਇੱਥੋਂ ਲਗਾਤਾਰ ਟ੍ਰੈਂਡ ਅਪ ਚੱਲਦਾ ਰਿਹਾ, ਦੇਖ ਸਕਦੇ ਜੋ ਤੁਸੀਂ। ਜਿਹੜੇ ਆਪਣੇ ਤਿੰਨ ਰੂਲ ਤਿੰਨ ਰੂਲ ਕੀ ਆ? ਅਪ ਸਾਈਡ ਨੂੰ ਲਾਸਟ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਉਹਦੇ ਉੱਤੇ ਕਲੋਜ਼ ਕਰ ਜਾਵੇ, ਠੀਕ ਹੈ। ਉਹਦਾ ਹਾਈ ਬ੍ਰੇਕ ਕਰੇ ਤੇ ਉਹਦੇ ਉੱਤੇ ਕਲੋਜ਼ ਕਰ ਜਾਵੇ, ਠੀਕ ਹੈ। ਉਹਦੇ ਹਾਈ ਦੇ ਉੱਤੇ ਕਲੋਜ਼ ਕਰੇ, ਪ੍ਰਾਈਸ ਤੇ ਨਹੀਂ, ਹਾਈ ਤੇ, ਠੀਕ ਹੈ। ਉਸ ਤੋਂ ਬਾਅਦ ਦੇਖੋ ਕਿ ਅੱਜ ਆ ਪਹਿਲਾ ਕੈਂਡਲ ਬਣਿਆ ਹੈਂਗਿੰਗ ਮੈਨ ਟਾਈਪ, ਠੀਕ ਹੈ।
ਇੱਥੇ ਹੈ ਨਾ।
ਦੂਜਾ ਕੈਂਡਲ ਦੇਖੋ, ਦੂਜਾ ਕੈਂਡਲ ਜਿਹੜਾ ਉਹਦੇ ਮਤਲਬ ਕਿ ਥੱਲੇ ਕਲੋਜ਼ ਕਰ ਗਿਆ, ਠੀਕ ਹੈ, ਉਹਦੇ ਲੋ ਦੇ ਥੱਲੇ ਕਲੋਜ਼ ਕਰ ਗਿਆ। ਇਹ ਡਾਊਨ ਸਾਈਡ ਲਈ ਸੈਟਅਪ ਹੈ, ਠੀਕ ਹੈ। ਤੇ ਪਿਛਲੇ ਕੈਂਡਲ ਦਾ ਦੂਜੇ ਕੈਂਡਲ ਨੇ ਹਾਈ ਬ੍ਰੇਕ ਨਹੀਂ ਕੀਤਾ ਸੀ। ਹੁਣ ਆਪਣਾ ਮਤਲਬ ਕਿ ਸੈਟਅਪ ਤਿਆਰ ਹੋ ਗਿਆ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਕਿ ਪਹਿਲੇ ਕੈਂਡਲ ਦੇ ਕਲੋਜ਼ਿੰਗ ਪ੍ਰਾਈਸ ਦੇ ਆਸ-ਪਾਸ ਉਸ ਨੂੰ ਆਉਣ ਦੇਵਾਂਗੇ, ਠੀਕ ਹੈ। ਥੋੜਾ ਬਹੁਤਾ ਉੱਤੇ ਥੱਲਿਓਂ ਵੀ ਵਾਪਸ ਜਾ ਸਕਦੀ ਹੈ, ਇਹ ਤੁਸੀਂ ਮਤਲਬ ਕਿ ਥੋੜੇ ਜਿਹਾ ਐਕਸਪੀਰੀਅੰਸ ਨਾਲ ਕਰ ਸਕਦੇ ਜੇ। ਪਰ ਜਦੋਂ ਹੀ ਮਤਲਬ ਕਿ ਆ ਦੇਖੋ ਇਸ ਕੈਂਡਲ ਦਾ ਹਾਈ ਜਿਹੜਾ ਇੱਥੇ ਬਣਿਆ, ਮਤਲਬ ਕਲੋਜ਼ਿੰਗ ਪ੍ਰਾਈਸ ਤੋਂ ਥੋੜਾ ਜਿਹਾ ਥੱਲਿਓਂ ਹੀ ਵਾਪਸ ਆ ਗਿਆ।
ਛੇ
ਪਰ ਜੇ ਤੁਸੀਂ ਉਹ ਪ੍ਰੀਮੀਅਮ ਦਾ ਚਾਰਟ ਖੋਲੋਗੇ ਤੇ ਉਹਦੇ ਵਿੱਚ ਮਤਲਬ ਕਿ ਬਹੁਤ ਛੋਟਾ ਸਟਾਪ ਲਾਸ ਇੱਥੇ ਬਣਿਆ ਸੀ, ਠੀਕ ਹੈ।
ਇੱਥੇ ਸੀ ਮੇਰਾ।
ਤੇ ਉੱਥੇ ਆਪਾਂ ਐਂਟਰੀ ਕਰਾਂਗੇ ਪੁੱਟ ਸਾਈਡ, ਟਾਰਗੇਟ ਇੱਕ ਦੋ, ਇੱਕ ਤਿੰਨ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਠੀਕ ਹੈ।
ਤਿੰਨ,
ਉਸ ਤੋਂ ਬਾਅਦ ਆ ਦੇਖੋ ਇੱਥੇ ਆਹ ਗ੍ਰੀਨ ਕੈਂਡਲ ਨੇ ਇਸ ਗ੍ਰੀਨ ਕੈਂਡਲ ਰੈੱਡ ਕੈਂਡਲ ਦੇ ਉੱਤੇ ਕਲੋਜ਼ ਕੀਤਾ, ਠੀਕ ਹੈ। ਉਸ ਤੋਂ ਬਾਅਦ ਨਾ ਥੱਲੇ ਆਉਂਦਾ ਵੇਟ ਆਪਾਂ ਕਰਾਂਗੇ ਇਹਦੇ ਕਲੋਜ਼ਿੰਗ ਪ੍ਰਾਈਸ ਤੱਕ, ਠੀਕ ਹੈ। ਤੇ ਆਹ ਦੇਖੋ ਇੱਥੇ ਮਤਲਬ ਕਿ ਇਸਨੇ ਲੋ ਬਣਾਇਆ ਅੱਜ ਇਸ ਇਸ ਕੈਂਡਲ ਨੇ ਇਸ ਦੇ ਕਲੋਜ਼ਿੰਗ ਪ੍ਰਾਈਸ ਦੇ ਉੱਤੇ, ਠੀਕ ਹੈ। ਇੱਥੇ ਆ ਦੇਖੋ ਇਸਨੇ ਲੋ ਬਣਾਇਆ, ਇੱਥੇ ਆਪਣੀ ਐਂਟਰੀ ਬਣੇਗੀ, ਸਟਾਪ ਲਾਸ ਆਪਣਾ ਰੈੱਡ ਕੈਂਡਲ ਦੇ ਲੋ ਦੇ ਥੱਲੇ ਲੱਗੇਗਾ ਪ੍ਰੀਮੀਅਮ ਦੇ ਚਾਰਟ ਦੇ ਵਿੱਚ, ਠੀਕ ਹੈ। ਇਹ ਆਪਣਾ ਸੈਟਅਪ ਹੋ ਗਿਆ। ਅਪ ਸਾਈਡ ਨੂੰ ਕੀ ਦੇਖਣਾ ਆ ਕਿ ਇਹ ਪਿਛਲੇ ਕੈਂਡਲ ਦਾ ਲੋ ਬ੍ਰੇਕ ਨਾ ਕਰੇ, ਹਾਈ ਦੇ ਉੱਤੇ ਕਲੋਜ਼ ਕਰ ਜਾਵੇ, ਠੀਕ ਹੈ। ਤੇ ਡਾਊਨ ਸਾਈਡ ਨੂੰ ਪਿਛਲੇ ਕੈਂਡਲ ਦਾ ਹਾਈ ਬ੍ਰੇਕ ਨਾ ਕਰੇ, ਲੋ ਦੇ ਥੱਲੇ ਕਲੋਜ਼ ਕਰ ਜਾਵੇ, ਠੀਕ ਹੈ। ਉਸ ਤੋਂ ਬਾਅਦ ਐਂਟਰੀ ਕਿੱਥੇ ਕਰਨੀ ਹੈ? ਆਪਾਂ ਪਹਿਲੇ ਕੈਂਡਲ ਦੇ ਕਲੋਜ਼ਿੰਗ ਪ੍ਰਾਈਸ ਦੇ ਆਸ-ਪਾਸ, ਥੋੜਾ ਬਹੁਤਾ ਉੱਤੇ ਥੱਲੇ ਹੋ ਸਕਦਾ ਹੈ, ਠੀਕ ਹੈ। ਜਿਸ ਤਰ੍ਹਾਂ ਦੇਖੋ ਕਿ ਇਹ ਟ੍ਰੈਂਡ ਦੇ ਅਗੇਂਸਟ ਇਸ ਕਰਕੇ ਵੀ ਪੂਰਾ ਨਾਲ ਨਹੀਂ ਗਿਆ, ਠੀਕ ਹੈ। ਆਹ ਟ੍ਰੈਂਡ ਦੇ ਨਾਲ ਹੀ ਤੇ ਪੂਰਾ ਪਿਛਲੇ ਕੈਂਡਲ ਦੇ ਕਲੋਜ਼ਿੰਗ ਪ੍ਰਾਈਸ ਦੇ ਕੋਲੇ ਗਿਆ ਤੇ ਉੱਥੇ ਆਪਣੀ ਐਂਟਰੀ ਬਣੀ। ਸਟਾਪ ਲਾਸ ਇਹਦੇ ਥੱਲੇ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਆਪਾਂ ਸਟਾਪ ਲਾਸ ਲਗਾਵਾਂਗੇ, ਇਹਦੇ ਹਿਸਾਬ ਨਾਲ ਨਹੀਂ, ਠੀਕ ਹੈ। ਜੇ ਸਟਾਪ ਲਾਸ ਹਿੱਟ ਹੁੰਦਾ ਹੈ ਤੇ ਚੁੱਪ ਕਰਕੇ ਨਿਕਲ ਜਾਣਾ ਆ, ਪਰ ਮੈਕਸਿਮਮ ਟਾਈਮ ਤੁਹਾਨੂੰ ਪ੍ਰੋਫਿਟ ਦੇਖਣ ਨੂੰ ਮਿਲੇਗਾ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਇਹਦੀਆਂ ਐਗਜ਼ਾਮਪਲਾਂ ਦਿਖਾਉਣਾ ਹੈ, ਠੀਕ ਹੈ।
ਤੇ ਸਮਝ ਲੱਗ ਗਈ ਹੋਵੇਗੀ ਕਾਲ ਸਾਈਡ ਲਈ ਵੀ ਤੇ ਪੁੱਟ ਸਾਈਡ ਲਈ ਵੀ। ਹੁਣ ਐਗਜ਼ਾਮਪਲਾਂ ਦੇਖਦੇ ਹਾਂ ਆਪਾਂ ਪ੍ਰੀਮੀਅਮ ਦੇ ਚਾਰਟ ਦੇ ਵਿੱਚ। ਅੱਜ ਹੀ ਮਤਲਬ ਕਿ ਬਹੁਤ ਵਧੀਆ ਐਗਜ਼ਾਮਪਲਾਂ ਆਪਾਂ ਤੁਹਾਨੂੰ ਦਿਖਾ ਦੇਵਾਂਗੇ, ਠੀਕ ਹੈ। ਐਗਜ਼ਾਮਪਲਾਂ ਦੇਖਣ ਤੋਂ ਪਹਿਲਾਂ ਇੱਥੇ ਟਾਈਮ ਦੇਖ ਲਓ, ਕਿਉਂਕਿ ਪ੍ਰੀਮੀਅਮ ਦੇ ਵਿੱਚ ਵੀ ਆਪਾਂ ਟਾਈਮ ਦੇਖਾਂਗੇ। ਜਿਹੜਾ ਪਹਿਲਾ ਮਤਲਬ ਕਿ ਆਪਣਾ ਸੈਟਅਪ ਬਣਿਆ ਸੀ, ਜਿਹੜਾ ਕਿ ਨੌ ਪੰਤਾਲੀ ਤੇ ਕੈਂਡਲ ਕਲੋਜ਼ ਹੁੰਦਾ ਹੈ, ਉਸ ਉਸਨੇ ਮਤਲਬ ਕਿ ਨੌ ਦਸ ਵਜੇ, ਮਤਲਬ ਦਸ ਵਜੇ ਨੌ ਪੰਤਾਲੀ ਤੇ ਸ਼ੁਰੂ ਹੁੰਦਾ, ਦਸ ਵਜੇ ਜਿਹੜਾ ਕੈਂਡਲ ਕਲੋਜ਼ ਹੋਇਆ ਸੀ, ਉਸਨੇ ਪਿਛਲੇ ਕੈਂਡਲ ਦੇ ਲੋ ਦੇ ਥੱਲੇ ਬ੍ਰੇਕ ਕੀਤਾ ਸੀ। ਤੇ ਗਿਆਰਾਂ ਜਿਹੜਾ ਮਤਲਬ ਕਿ ਦਸ ਵਜੇ ਕੈਂਡਲ ਓਪਨ ਹੁੰਦਾ ਹੈ ਤੇ ਦਸ ਵੱਜ ਕੇ ਪੰਦਰਾਂ ਮਿੰਟ ਤੇ ਕੈਂਡਲ ਕਲੋਜ਼ ਹੁੰਦਾ ਹੈ, ਉਸ ਦੇ ਵਿੱਚ ਆਪਣੀ ਐਂਟਰੀ ਬਣੀ ਸੀ। ਦਸ ਵਜੇ ਵਾਲਾ ਕੈਂਡਲ ਉਧਰ ਆਪਾਂ ਦੇਖਾਂਗੇ, ਠੀਕ ਹੈ। ਤੇ ਅਪ ਸਾਈਡ ਲਈ ਜਿਹੜਾ ਆਪਾਂ ਦੇਖਾਂਗੇ ਕੈਂਡਲ, ਉਹ ਦੇਖਾਂਗੇ ਦਸ ਪੰਤਾਲੀ ਵਾਲਾ, ਠੀਕ ਹੈ।
지금까지 나왔던
ਜਿਹੜਾ ਸੈਟਅਪ ਕੰਪਲੀਟ ਹੋਇਆ ਸੀ, ਉਹ ਹੋਇਆ ਸੀ ਆਪਣਾ ਜਿਹੜਾ ਸਾਢੇ ਦਸ ਵਜੇ ਕੈਂਡਲ ਕਲੋਜ਼ ਹੁੰਦਾ, ਠੀਕ ਹੈ, ਉਸ ਦੇ ਵਿੱਚ। ਆਓ ਚੱਲਦੇ ਹਾਂ ਉਹਦੇ ਵਿੱਚ। ਤੇ ਇੱਥੇ ਦੇਖੋ, ਹੁਣ ਆਪਾਂ ਮਤਲਬ ਕਿ ਉਹ ਸੈਟਅਪ ਕੱਢ ਲਿਆ, ਮਤਲਬ ਕਿ ਕਾਲ ਦਾ ਆਪਾਂ ਸਟ੍ਰਾਈਕ ਪ੍ਰਾਈਸ ਓਪਨ ਕੀਤਾ, ਠੀਕ ਹੈ।
ਦੋ
ਤੇ ਅੱਜ ਜਿਹੜਾ ਆਪਣਾ ਸੈਟਅਪ ਬਣਿਆ ਸੀ, ਆਹ ਜਿਹੜਾ ਕੈਂਡਲ ਸੀ, ਮਤਲਬ ਕਿ ਜਿਹੜਾ ਨਿਫਟੀ ਦੇ ਚਾਰਟ ਦੇ ਵਿੱਚ ਪਿਛਲੇ ਕੈਂਡਲ ਦੇ ਉੱਤੇ ਕਲੋਜ਼ ਹੋਇਆ ਸੀ, ਇਹਦੇ ਵਿੱਚ ਨਹੀਂ ਹੋਇਆ, ਠੀਕ ਹੈ। ਇਹਦੇ ਵਿੱਚ ਨਹੀਂ ਆਪਾਂ ਦੇਖਣਾ, ਉੱਥੇ ਹੀ ਦੇਖਣਾ ਕਲੋਜ਼ ਹੋਇਆ, ਠੀਕ ਹੈ। ਤੇ ਐਂਟਰੀ ਆਪਣੀ ਬਣੀ ਸੀ ਐਸ ਤੇ, ਜਿਹੜਾ ਦਸ ਪੰਤਾਲੀ ਤੇ ਸ਼ੁਰੂ ਹੁੰਦਾ, ਠੀਕ ਹੈ, ਤੇ ਗਿਆਰਾਂ ਵਜੇ ਕਲੋਜ਼ ਹੁੰਦਾ, ਠੀਕ ਹੈ। ਹੁਣ ਦੇਖਾਂਗੇ ਕਿ ਆਪਾਂ ਨੂੰ ਕਿੰਨਾ ਟਾਰਗੇਟ ਦੇਖਣ ਨੂੰ ਮਿਲਿਆ, ਠੀਕ ਹੈ। ਹੁਣ ਵੈਸੇ ਜੇ ਮਤਲਬ ਕਿ ਆਪਾਂ ਇਹਦੇ ਟਾਰਗੇਟ ਦੀ ਗੱਲ ਕਰੀਏ ਤੇ ਇਹਦੇ ਵਿੱਚ ਸਟਾਪ ਲਾਸ ਹਿੱਟ ਹੋਇਆ ਹੀ ਨਹੀਂ ਅੱਜ। ਆਹ ਦੇਖੋ ਕਿ ਇੱਥੇ ਕਦੇ ਬਾਅਦ ਦੇ ਵਿੱਚ ਪ੍ਰਾਈਸ ਆਇਆ ਹੀ ਨਹੀਂ, ਕੰਟੀਨਿਊ ਉੱਤੇ ਚਲੀ ਗਿਆ, ਮਤਲਬ ਕਿ ਇੱਕ ਵਾਰੀ ਥੱਲੇ ਆਇਆ ਸੀ, ਠੀਕ ਹੈ। ਫਿਰ ਵੀ ਜੇ ਤੁਸੀਂ ਪਹਿਲੇ ਮਤਲਬ ਕਿ ਪਹਿਲੀ ਵਾਰੀ ਹਾਈ ਮਾਰਨ ਤੇ ਹੀ ਬੁੱਕ ਕੀਤਾ ਹੋਵੇਗਾ ਤੇ ਕਿੰਨਾ ਆਪਾਂ ਨੂੰ ਟਾਰਗੇਟ ਦੇਖਣ ਨੂੰ ਮਿਲਿਆ, ਠੀਕ ਹੈ। ਇੱਕ ਵਾਰੀ ਦੇਖਦੇ ਹਾਂ ਆਪਾਂ ਇਸ ਇਸ ਜਗ੍ਹਾ ਤੇ ਲਗਾ ਕੇ, ਠੀਕ ਹੈ। ਆਪਾਂ ਲੌਂਗ ਪੋਜੀਸ਼ਨ ਵਾਲਾ ਲਗਾ ਕੇ ਦੇਖ ਸਕਦੇ ਹਾਂ, ਠੀਕ ਹੈ। ਤੇ ਆਪਣੀ ਐਂਟਰੀ ਬਣੀ ਸੀ ਜਿਉਂ ਹੀ ਉਧਰ ਆਪਣਾ ਕਲੋਜ਼ਿੰਗ ਪ੍ਰਾਈਸ ਨੂੰ ਟੱਚ ਕੀਤਾ ਸੀ ਪ੍ਰਾਈਸ, ਠੀਕ ਹੈ। ਐਸ ਲੋ ਦੇ ਆਸ-ਪਾਸ ਆਪਣੀ ਐਂਟਰੀ ਬਣੇਗੀ, ਠੀਕ ਹੈ। ਤੇ ਜਿਹੜਾ ਸਟਾਪ ਲਾਸ ਬਣੂਗਾ ਆਪਣਾ, ਉਹ ਇਸ ਲੋ ਦੇ ਥੱਲੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਜਿਹੜਾ ਲੋ ਹੋਵੇਗਾ, ਉਹ ਆਪਣਾ ਸਟਾਪ ਲਾਸ ਹੋਵੇਗਾ, ਠੀਕ ਹੈ। ਦੇਖਦੇ ਹਾਂ ਇੱਥੇ ਰਿਸਕ ਰਿਵਾਰਡ ਵੈਸੇ ਘੱਟ ਹੀ ਮਿਲਿਆ ਹੋਵੇਗਾ ਜੇ ਤੁਸੀਂ ਪਹਿਲਾਂ ਬੁੱਕ ਕਰਿਆ ਹੋਊਗਾ, ਠੀਕ ਹੈ। ਤੇ ਆਹ ਦੇਖ ਸਕਦੇ ਜੋ, ਠੀਕ ਹੈ, ਇੱਕ ਪੁਆਇੰਟ ਅੱਠ ਇੱਕ ਦਾ, ਮਤਲਬ ਕਿ ਜਿੰਨਾ ਤੁਹਾਡਾ ਸਟਾਪ ਲਾਸ ਬਣਦਾ ਸੀ, ਉਹਦੇ ਅਕੋਰਡਿੰਗ ਫਿਰ ਵੀ ਡੇਢ ਗੁਣਾ ਤੋਂ ਵੱਧ ਤੁਹਾਨੂੰ ਪ੍ਰੋਫਿਟ ਦੇਖਣ ਨੂੰ ਮਿਲ ਗਿਆ, ਠੀਕ ਹੈ। ਜੇ ਤੁਸੀਂ ਮਤਲਬ ਕਿ ਇੱਕ ਦੋ ਕੈਂਡਲ ਵੇਖ ਕੇ ਹੀ ਬੁੱਕ ਕਰ ਦਿੱਤਾ ਸੀ, ਜੇ ਤੁਸੀਂ ਹੋਲਡ ਕੀਤਾ ਫਿਰ ਤਾਂ ਮਤਲਬ ਕਿ ਕੁਝ ਕਹਿ ਨਹੀਂ ਸਕਦੇ, ਠੀਕ ਹੈ। ਪਰ ਜਿਸ ਤਰ੍ਹਾਂ ਮਤਲਬ ਕਿ ਤੁਸੀਂ ਸਕੈਲਪਿੰਗ ਵਗੈਰਾ ਜਾਂ ਛੋਟੇ ਟਾਰਗੇਟ ਡੇਲੀ ਰੱਖਣੇ, ਕਿਉਂਕਿ ਇਹੋ ਜਿਹਾ ਮੂਵ ਰੋਜ਼ ਨਹੀਂ ਮਿਲਦਾ, ਉਹਦੇ ਵਾਸਤੇ ਤੁਸੀਂ ਮਤਲਬ ਕਿ ਆਸਾਨੀ ਨਾਲ ਟ੍ਰੇਡ ਕਰ ਸਕਦੇ ਜੋ ਇਸ ਸੈਟਅਪ ਨਾਲ, ਠੀਕ ਹੈ। ਇਹ ਦੇਖੋ, ਠੀਕ ਹੈ, ਮਤਲਬ ਕਿ ਐਂਟਰੀ ਆਪਣੀ ਬਣੀ ਇਸ ਕੈਂਡਲ ਦੇ ਲੋ ਦੇ ਆਸ-ਪਾਸ, ਕਿਉਂਕਿ ਆਪਾਂ ਗੱਲ ਕੀਤੀ ਸੀ ਕਿ ਪਿਛਲੇ ਕੈਂਡਲ ਦੇ ਕਲੋਜ਼ਿੰਗ ਪ੍ਰਾਈਸ ਤੇ ਉਧਰ ਜਦੋਂ ਪ੍ਰਾਈਸ ਆਵੇਗਾ ਉਦੋਂ ਐਂਟਰੀ ਕਰ ਲਵਾਂਗੇ ਤੇ ਇਹਦੇ ਥੱਲੇ ਸਟਾਪ ਲਾਸ ਲਗਾ ਦੇਵਾਂਗੇ, ਠੀਕ ਹੈ। ਜਿੰਨਾ ਸਟਾਪ ਲਾਸ ਬਣਦਾ ਸੀ, ਉਹਦੇ ਅਕੋਰਡਿੰਗ ਡੇਢ ਗੁਣਾ ਟਾਰਗੇਟ ਦੇਖਣ ਨੂੰ ਮਿਲ ਗਿਆ, ਮਤਲਬ ਕਿ ਨੈਕਸਟ ਕੈਂਡਲ ਦੇ ਵਿੱਚ ਹੀ ਇੱਥੋਂ ਤੱਕ, ਠੀਕ ਹੈ। ਉਸ ਤੋਂ ਬਾਅਦ ਜੇ ਕਿਸੇ ਨੇ ਕੋਈ ਹੋਲਡ ਕਰਦਾ ਤੇ ਫਿਰ ਤਾਂ ਬਾਅਦ ਦੀ ਗੱਲ ਹੈ ਨਾ, ਠੀਕ ਹੈ। ਤੇ ਉਹਦੇ ਵਾਸਤੇ ਐਕਸਪੀਰੀਅੰਸ ਚਾਹੀਦਾ, ਤੇ ਵੈਸੇ ਵੀ ਮਤਲਬ ਕਿ ਉਹ ਵੱਡਾ ਮੂਵ ਫੜਨਾ ਇੰਨਾ ਸੌਖਾ ਨਹੀਂ ਹੁੰਦਾ। ਉਹ ਤਾਂ ਹੀ ਆਪਾਂ ਫੜ ਸਕਦੇ ਹਾਂ ਜੇ ਮਤਲਬ ਕਿ ਆਪਾਂ ਪੋਜੀਸ਼ਨ ਹੋਲਡ ਰੱਖਦੇ ਹਾਂ ਤੇ ਆਪਾਂ ਨੂੰ ਸਟਾਪ ਲਾਸ ਹਿੱਟ ਹੋਣ ਦਾ ਡਰ ਨਾ ਹੋਵੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਪੁੱਟ ਸਾਈਡ ਵਾਸਤੇ, ਠੀਕ ਹੈ। ਪੁੱਟ ਸਾਈਡ ਵਾਲਾ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਤੇ ਇਹ ਆਪਣਾ ਪੁੱਟ ਸਾਈਡ ਵਾਲਾ, ਠੀਕ ਹੈ। ਪੁੱਟ ਸਾਈਡ ਵੀ ਬਹੁਤ ਤਗੜਾ ਮਤਲਬ ਕਿ ਮੂਵ ਸੀ, ਠੀਕ ਹੈ। ਆਹ ਜਿਹੜਾ ਕੈਂਡਲ ਆਪਣਾ ਕਲੋਜ਼ ਹੋਇਆ ਸੀ, ਠੀਕ ਹੈ, ਇਹਦੇ ਵਿੱਚ ਸਟਾਪ ਲਾਸ ਦੇਖਿਓ ਉਦੋਂ ਵੀ ਛੋਟਾ, ਠੀਕ ਹੈ। ਆਹ ਜਿਹੜਾ ਕੈਂਡਲ ਆਪਣਾ ਨੌ ਪੰਤਾਲੀ ਤੇ ਆਪਣਾ ਸ਼ੁਰੂ ਹੁੰਦਾ ਤੇ ਦਸ ਵਜੇ ਕਲੋਜ਼ ਹੁੰਦਾ। ਇਸ ਕੈਂਡਲ ਨੇ ਮਤਲਬ ਕਿ ਸੈਟਅਪ ਤਿਆਰ ਕੀਤਾ ਸੀ ਤੇ ਉਸ ਤੋਂ ਬਾਅਦ ਆ ਜਿਹੜਾ ਨੈਕਸਟ ਕੈਂਡਲ, ਇਹਦੇ ਵਿੱਚ ਆਪਣੀ ਐਂਟਰੀ ਬਣੀ ਸੀ, ਠੀਕ ਹੈ। ਹੁਣ ਦੇਖੋ ਇਹਦਾ ਲੋ ਕਿੱਥੇ ਬਣਿਆ। ਆਹ ਦੇਖੋ ਲੋ ਕਿੱਥੇ ਬਣਿਆ, ਲੋ ਬਣਿਆ ਇਕਤਾਲੀ ਤੇ, ਠੀਕ ਹੈ। ਤੇ ਇਹਦਾ ਕਿੱਥੇ ਸੀ ਲੋ? ਸੈਂਤੀ ਤੇ। ਚਾਰ ਪੁਆਇੰਟਾਂ ਦਾ ਸਟਾਪ ਲਾਸ ਬਣਨਾ ਹੈ ਆਪਣਾ, ਕਿਉਂਕਿ ਮੈਂ ਗੱਲ ਕੀਤੀ ਕਿ ਉਧਰ ਕਲੋਜ਼ਿੰਗ ਪ੍ਰਾਈਸ ਕੋਲ ਜਦੋਂ ਆਊਗਾ ਉਦੋਂ ਆਪਾਂ ਐਂਟਰੀ ਕਰਾਂਗੇ, ਠੀਕ ਹੈ। ਹੁਣ ਟਾਰਗੇਟ ਦੀ ਗੱਲ ਕਰਦੇ ਹਾਂ। ਟਾਰਗੇਟ ਤੁਸੀਂ ਦੇਖ ਲਿਓ ਤੁਹਾਡੀ ਅੱਖਾਂ ਦੇ ਸਾਹਮਣੇ ਕਿੰਨਾ ਹੋਵੇਗਾ, ਠੀਕ ਹੈ। ਇੱਥੇ ਆਪਣਾ ਸਟਾਪ ਲਾਸ, ਠੀਕ ਹੈ, ਤੇ ਰਿਸਕ ਰਿਵਾਰਡ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇੱਥੇ ਇੱਕ ਇੱਕ ਨੌਂ, ਮਤਲਬ ਕਿ ਜੇ ਤੁਹਾਡਾ ਚਾਰ ਪੁਆਇੰਟਾਂ ਦਾ ਸਟਾਪ ਲਾਸ ਬਣਦਾ ਸੀ ਤੇ ਛੱਤੀ ਪੁਆਇੰਟਾਂ ਦਾ ਤੁਹਾਡਾ ਟਾਰਗੇਟ, ਠੀਕ ਹੈ। ਉਸ ਤੋਂ ਇਲਾਵਾ ਦੇਖੋ ਕਿ ਇਹ ਹੋਰ ਵੀ ਉੱਤੇ ਗਿਆ ਹੈ। ਜੇ ਮਤਲਬ ਕਿ ਕਿਸੇ ਨੇ ਪੂਰਾ ਪੂਰਾ ਵੈਸੇ ਲੈਣਾ ਮੁਸ਼ਕਲ ਹੁੰਦਾ, ਪਰ ਆਪਾਂ ਪੂਰਾ ਪੂਰਾ ਦੇਖਦੇ ਹਾਂ, ਇੱਕ ਬਾਰਾਂ, ਠੀਕ ਹੈ। ਹੁਣ ਦੇਖੋ ਕਿ ਇਸ ਚੀਜ਼ ਨੂੰ ਤੁਸੀਂ ਕਲੀਅਰ ਕੱਟ ਸਮਝੋ, ਡੇਲੀ ਤੁਹਾਨੂੰ ਮਤਲਬ ਕਿ ਵੱਡਾ ਟਾਰਗੇਟ ਨਹੀਂ ਮਿਲੇਗਾ, ਠੀਕ ਹੈ। ਤੇ ਇਹ ਟ੍ਰੈਂਡ ਦੇ ਅਗੇਂਸਟ ਵੱਡਾ ਟਾਰਗੇਟ ਕਿਉਂ ਮਿਲਿਆ? ਕਿਉਂਕਿ ਮਾਰਕੀਟ ਗੈਪ ਅਪ ਖੁੱਲੀ ਸੀ, ਠੀਕ ਹੈ। ਤੇ ਇੱਕ ਵਾਰੀ ਮਾਰਕੀਟ ਨੇ ਲੋਕਾਂ ਨੂੰ ਟਰੈਪ ਕਰਨ ਵਾਸਤੇ ਥੱਲੇ ਆਈ ਤੇ ਉਹ ਇੱਕ ਵਾਰੀ ਕੀ ਹੋਇਆ ਕਿ ਜਿਨ੍ਹਾਂ ਨੇ ਮਤਲਬ ਕਿ ਕੀ ਕੀਤਾ ਹੁੰਦਾ ਆਪਣਾ ਪੁੱਟ ਸਾਈਡ, ਜਿਹੜੇ ਸੈਲਰ ਹੁੰਦੇ ਉਹਨਾਂ ਨੇ ਆਪਣੀਆਂ ਪੋਜੀਸ਼ਨਾਂ ਬਣਾਈਆਂ ਹੁੰਦੀਆਂ ਤੇਈ ਹਜ਼ਾਰ ਦੇ ਲੈਵਲ ਤੇ ਕਿ ਮਾਰਕੀਟ ਤੋਂ ਥੱਲੇ ਨਹੀਂ ਜਾਵੇਗੀ, ਤੇ ਉਹਨਾਂ ਦੇ ਕੁਝ ਐਸਐਲ ਹਿੱਟ ਹੋਏ ਹੋਣਗੇ, ਤਾਂ ਕਰਕੇ ਬਹੁਤ ਵੱਡਾ ਮੂਵ ਆਪਾਂ ਨੂੰ ਦੇਖਣ ਨੂੰ ਮਿਲ ਗਿਆ, ਠੀਕ ਹੈ। ਪਰ ਇਹੋ ਆ ਕਿ ਇਹਦੇ ਵਿੱਚ ਜੋ ਸਟਾਪ ਲਾਸ ਹਿੱਟ ਹੁੰਦਾ, ਤੁਸੀਂ ਸਟਾਪ ਲਾਸ ਦੇਣਾ, ਪਰ ਟਾਰਗੇਟ ਵੱਡੇ ਵਾਸਤੇ ਮਤਲਬ ਕਿ ਤੁਸੀਂ ਜਾਣਾ ਚਾਹੁੰਦੇ ਤੇ ਜਾ ਸਕਦੇ ਜੋ। ਪਰ ਉਹਦੇ ਨਾਲ ਕੀ ਹੈ ਕਿ ਪਹਿਲਾਂ ਤੁਸੀਂ ਕੀ ਕਰੋ ਕਿ ਦਸ ਬਾਰਾਂ ਟ੍ਰੇਡਾਂ ਕਰੋ ਇਸ ਸੈਟਅਪ ਤੇ, ਜਦੋਂ ਤੁਹਾਨੂੰ ਐਕਸਪੀਰੀਅੰਸ ਹੋ ਜਾਵੇਗਾ ਫਿਰ ਵੱਡੇ ਟਾਰਗੇਟ ਵਾਸਤੇ ਜਾ ਸਕਦੇ ਜੋ। ਮਿਨੀਮਮ ਇੱਕ ਤਿੰਨ ਟਾਰਗੇਟ ਤੁਸੀਂ ਰੱਖ ਕੇ ਚੱਲ ਸਕਦੇ ਜੋ, ਕਿਸੇ ਵੀ ਪਾਸੇ ਤੁਸੀਂ ਟ੍ਰੇਡ ਕਰਦੇ ਹੋ, ਟ੍ਰੈਂਡ ਦੇ ਖਿਲਾਫ ਜਾਂ ਫਿਰ ਟ੍ਰੈਂਡ ਦੇ ਨਾਲ, ਠੀਕ ਹੈ। ਤੇ ਇਸ ਤਰ੍ਹਾਂ ਸੈਟਅਪ ਨੂੰ ਤੁਸੀਂ ਫੋਲੋ ਕਰ ਸਕਦੇ ਜੋ। ਇਹ ਜਿਹੜਾ ਸੈਟਅਪ ਆ, ਇਹਦਾ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਇੱਕ ਨਾਮ ਹੀ ਦਵਾਂਗੇ। ਇਹ ਸੈਟਅਪ ਮੈਂ ਆਪ ਤਿਆਰ ਕੀਤਾ। ਤੁਸੀਂ ਵੀਡੀਓ YouTube ਤੇ ਜਿਹੜੀ ਮਰਜ਼ੀ ਵੀਡੀਓ ਲੱਭ ਕੇ ਦੇਖ ਲਿਓ, ਇਹ ਸੈਟਅਪ ਤੁਹਾਨੂੰ ਨਹੀਂ ਮਿਲੇਗਾ, ਠੀਕ ਹੈ। ਕਾਫੀ ਦਿਨਾਂ ਤੋਂ ਮੈਂ ਇਸ ਤੇ ਟ੍ਰੇਡ ਕਰ ਰਿਹਾ। ਅੱਜ ਵੀ ਮੈਂ ਸਵੇਰੇ ਇਸੇ ਸੈਟਅਪ ਤੇ ਟ੍ਰੇਡ ਕੀਤੀ ਸੀ। ਆ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਨਾ, ਇਹੋ ਟ੍ਰੇਡ ਮੈਂ ਕੀਤੀ ਸੀ, ਠੀਕ ਹੈ। ਪਰ ਮੈਂ ਤੁਹਾਨੂੰ ਐਵੇਂ ਕਹਾਂ ਕਿ ਮੈਂ ਇਹਦੇ ਵਿੱਚ ਇੱਕ ਪੰਜ, ਇੱਕ ਛੇ ਲੈ ਲਿਆ ਸੀ। ਮੈਂ ਇਹਦੇ ਵਿੱਚ ਤੁਹਾਨੂੰ ਪ੍ਰੋਫਿਟ ਸ਼ੇਅਰ ਵੀ ਕੀਤਾ ਸੀ, ਜਿਹੜਾ ਆਪਣਾ ਐਕਸਪੈਰੀਮੈਂਟ ਅਕਾਊਂਟ 'ਚ ਮੈਂ ਕਰਦਾ ਟ੍ਰੇਡ, ਠੀਕ ਹੈ। ਬਾਕੀ ਜਿਹੜਾ ਬਾਅਦ ਦੇ ਵਿੱਚ ਵੱਡੇ ਅਕਾਊਂਟ ਦੇ ਵਿੱਚ ਆਪਾਂ ਟ੍ਰੇਡ ਕਰਦੇ ਹਾਂ, ਉਹ ਮੈਂ ਤੁਹਾਨੂੰ ਸ਼ੇਅਰ ਨਹੀਂ ਕੀਤੀ ਸੀ ਤੇ ਨਾ ਹੀ ਉਹ ਪਹਿਲਾਂ ਵੀ ਨਹੀਂ ਕਰਦੇ ਆਪਾਂ ਸ਼ੇਅਰ, ਉਹ ਮੈਂ ਬਾਅਦ ਦੇ ਵਿੱਚ ਕੀਤੀ ਸੀ, ਠੀਕ ਹੈ, ਇੱਕ ਟ੍ਰੇਡ। ਤੇ ਇਹਦੇ ਵਿੱਚ ਆਪਾਂ ਮੰਨ ਲਓ ਕਿ ਤੁਸੀਂ ਕਹਿ ਸਕਦੇ ਜੋ ਕਿ ਆਪਣੀ ਸਤਾਈ ਜਾਂ ਅਠਾਈ ਤੇ ਐਂਟਰੀ ਹੋਈ ਸੀ ਪ੍ਰੀਮੀਅਮ ਤੇ, ਠੀਕ ਹੈ, ਜਿੱਥੇ ਆਹ ਬਣਦਾ ਹੈ, ਠੀਕ ਹੈ, ਇਹਦੇ ਆਸ-ਪਾਸ ਹੀ ਆਪਣੀ ਐਂਟਰੀ ਹੋਈ ਸੀ, ਠੀਕ ਹੈ। ਉਹ ਮਤਲਬ ਕਿ ਜਿਹੜਾ ਆਪਾਂ ਬਾਏ ਕੀਤਾ ਸੀ ਉਹ ਤੇਈ ਹਜ਼ਾਰ ਵਾਲਾ ਪੁੱਟ ਕੀਤਾ ਸੀ ਬਾਏ, ਠੀਕ ਹੈ। ਇਹ ਤੇਈ ਹਜ਼ਾਰ ਤੇਈ ਹਜ਼ਾਰ ਜ਼ੀਰੋ ਪੰਜਾਹ ਵਾਲਾ, ਇਸ ਕਰਕੇ ਇਸ ਦੇ ਵਿੱਚ ਤੁਹਾਨੂੰ ਅਠਾਈ ਸਤਾਈ ਨਹੀਂ ਨਜ਼ਰ ਆਵੇਗਾ, ਠੀਕ ਹੈ। ਉਹ ਤੁਸੀਂ ਉੱਥੇ ਜਾ ਕੇ ਟੈਲੀਗ੍ਰਾਮ ਤੇ ਦੇਖ ਵੀ ਸਕਦੇ ਜੋ ਆਪਦੇ ਮਤਲਬ ਕਿ ਐਕਸਪੀਰੀਅੰਸ ਲਈ। ਤੇ ਅਠਾਈਆਂ ਤੇ ਮੈਂ ਬਾਏ ਕੀਤਾ ਸੀ ਤੇ ਚੁਤਾਲੀ ਜਾਂ ਪੰਤਾਲੀਆਂ ਤੇ ਮੈਂ ਸੈੱਲ ਕੀਤਾ ਸੀ, ਠੀਕ ਹੈ। ਮਤਲਬ ਕਿ ਤੁਸੀਂ ਲਗਾ ਸਕਦੇ ਜੋ ਸੋਲਾਂ ਜਾਂ ਸਤਾਰਾਂ ਪੁਆਇੰਟਾਂ ਦਾ ਪ੍ਰੋਫਿਟ, ਤੇ ਜਿਹੜਾ ਸਟਾਪ ਲਾਸ ਬਣਦਾ ਸੀ ਉਹ ਦੋ ਜਾਂ ਤਿੰਨ ਪੁਆਇੰਟਾਂ ਦਾ ਸੀ, ਠੀਕ ਹੈ, ਉਹਦੇ ਵਿੱਚ, ਕਿਉਂਕਿ ਉਹਦੇ ਵਿੱਚ ਸਟਾਪ ਲਾਸ ਹੋਰ ਘੱਟ ਸੀ ਉਹ, ਕਿਉਂਕਿ ਥੋੜਾ ਜਿਹਾ ਆਊਟ ਆਫ ਦਾ ਮਨੀ ਸੀ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਇਸ ਤੇ ਟ੍ਰੇਡ ਕਰ ਸਕਦੇ ਜੋ, ਠੀਕ ਹੈ। ਬਹੁਤ ਵਧੀਆ ਸੈਟਅਪ ਹੈ, ਬਹੁਤ ਵਧੀਆ ਕੰਮ ਕਰੇਗਾ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ 'ਚ। ਧੰਨਵਾਦ।